ਅੰਮ੍ਰਿਤਸਰ ਪੁਲਿਸ ਦੀ ਚਾਈਨਾ ਡੋਰ ਦੇ ਖਿਲਾਫ ਵੱਡੀ ਕਾਰਵਾਈ, ਗਿਆਰਾਂ ਸੌ ਗੱਟੂਆਂ ਸਮੇਤ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਅੰਮ੍ਰਿਤਸਰ ਪੁਲਿਸ ਨੇ ਚਾਈਨਾ ਡੋਰ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਿ ਅੰਮ੍ਰਿਤਸਰ ਪੁਲਿਸ ਨੇ ਚਾਈਨਾ ਡੋਰ ਦੇ ਖਿਲਾਫ ਜੋ ਮੁਹਿੰਮ ਛੇੜੀ ਹੈ, ਉਸ ਨੂੰ ਲੈ ਕੇ ਤਿੰਨ ਮੁਲਜ਼ਮਾਂ ਰਾਮ ਕ੍ਰਿਸ਼ਨ, ਬਨੀਤ ਸੱਚਰ ਅਤੇ ਦਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਗਿਆਰਾਂ ਸੌ ਗੱਟੂ ਚਾਈਨਾ ਡੋਰ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਸੀਪੀ ਭੁੱਲਰ ਨੇ ਦੱਸਿਆ ਕਿ ਮੁੱਢਲੀ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਲੋਕ ਚਾਈਨਾ ਡੋਰ ਨੂੰ ਮਛਲੀ ਫੜਨ ਜਾਂ ਆਪਰੇਸ਼ਨ ਥੀਏਟਰ ਵਿੱਚ ਵਰਤੋਂ ਲਈ ਦੱਸ ਕੇ ਖਰੀਦਦੇ ਸਨ ਅਤੇ ਬਾਅਦ ਵਿੱਚ ਇਸ ਨੂੰ ਗੈਰ ਕਾਨੂੰਨੀ ਪਤੰਗ ਉਡਾਉਣ ਦੀ ਗਤੀਵਿਧੀ ਲਈ ਵੇਚੇ ਜਾਂਦੇ ਸਨ।
ਚਾਈਨਾ ਡੋਰ, ਜੋ ਕਿ ਕਿਲਰ ਡੋਰ ਜਾਂ ਕਿਲਰ ਸਟ੍ਰਿੰਗ ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਹੁਤ ਸਾਰੀਆਂ ਲੋਕਾਂ ਨੂੰ ਇੰਜਰ ਕਰਦੀ ਹੈ ਔਰ ਬਹੁਤ ਸਾਰੀਆਂ ਸਾਡੀਆਂ ਪ੍ਰੈਸ਼ੀਅਸ ਜਾਨਾਂ ਵੀ ਗਈਆਂ। ਸੋ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਅਸੀਂ ਇਹਦੇ ਖਿਲਾਫ ਸਪੈਸ਼ਲ ਡਰਾਈਵ ਹਮੇਸ਼ਾ ਛੇੜ ਕੇ ਰੱਖਦੇ ਹਾਂ ਔਰ ਜਿੱਥੇ ਵੀ ਇਨਫੋਰਮੇਸ਼ਨ ਮਿਲਦੀ ਹੈ, ਉਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਰਿਕਵਰੀਜ਼ ਕੀਤੀਆਂ ਜਾਂਦੀਆਂ। ਇਹਦੇ 'ਚ ਵੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਸ ਕੰਮ ਦੇ ਵਿੱਚ। ਪਹਿਲਾਂ ਪੈਂਤੀ ਰੋਲਸ ਜਿਹੜੇ ਆ ਚਾਈਨਾ ਡੋਰ ਦੇ, ਜਿਨ੍ਹਾਂ ਨੂੰ ਗੱਟੂ ਕਹਿੰਦੇ ਆ, ਉਹ ਰਾਮ ਕਿਸ਼ਨ ਇੱਕ ਛੇਹਰਟੇ ਦਾ ਬੰਦਾ, ਉਹਨੂੰ ਇਸਲਾਮਾਬਾਦ ਪੁਲਿਸ ਸਟੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਬਾਅਦ ਸਾਡੀ ਸੀਆਈਏ ਦੀ ਟੀਮ ਨੇ ਦਵਿੰਦਰ ਤੇ ਬਨੀਤ, ਇਹ ਦੋ ਬੰਦੇ ਸੀ, ਦਵਿੰਦਰ ਐਂਡ ਬਨੀਤ, ਇਹ ਇਹਨਾਂ ਤੋਂ ਗਿਆਰਾਂ ਸੌ ਰੋਲ ਜਿਹੜੇ ਚਾਈਨਾ ਡੋਰ ਦੇ ਫੜੇ ਗਏ ਆ, ਜੋ ਕਿ ਬਹੁਤ ਭਾਰੀ ਮਾਤਰਾ ਆਪਾਂ ਸਮਝ ਸਕਦੇ ਹਾਂ। ਔਰ ਇਹ ਸਾਰਾ ਜਿਹੜਾ ਇਹੋ ਜਿਹਾ ਗੋਰਖ ਧੰਦਾ ਕਰ ਰਹੇ ਸੀ, ਉਹ ਫਿਸ਼ਿੰਗ ਨੈਟ ਬਣਾਉਣ ਵਾਸਤੇ, ਮੱਛੀਆਂ ਨੂੰ ਫੜਨ ਵਾਲੇ ਜਾਲ ਬੁਣਨ ਦੇ ਚੱਕਰ ਦੇ ਵਿੱਚ ਇਹ ਖਰੀਦਦੇ ਸੀਗੇ ਤੇ ਦੂਜੀ ਗੱਲ ਇਹ ਕਹਿੰਦੇ ਸੀ ਵੀ ਸਾਨੂੰ ਆਪਰੇਸ਼ਨ ਥੀਏਟਰ ਦੇ ਵਿੱਚ ਇਹ ਧਾਗਿਆਂ ਦੀ ਲੋੜ ਪੈਣੀ ਹੈ। ਉਹ ਮੁੜ ਕੇ ਇਲੀਗਲੀ ਮਟੀਰੀਅਲ ਇਹ ਪ੍ਰੋਕਿਉਰ ਕਰਦੇ ਸੀ, ਜੋ ਕਿ ਸਾਡੇ ਦੋ ਡਿਸਟ੍ਰਿਕਟ ਛੱਡ ਕੇ ਇੱਕ ਅ, ਸਾਰੀ ਸਾਨੂੰ ਸੋਰਸ ਪਤਾ ਲੱਗਿਆ, ਉਹਨੂੰ ਵੀ ਬਹੁਤ ਜਲਦੀ ਫੜ ਲਿਆ ਜਾਏਗਾ। ਸੋ ਸਾਡੀ ਇਹਦੇ ਬਾਰੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹਮੇਸ਼ਾ ਰਹਿੰਦੀ ਹੈ ਕਿ ਚਾਈਨਾ ਡੋਰ ਜੋ ਕਿ ਇੱਕ ਥ੍ਰੈਟ ਹੈ ਸਾਡੀ ਸੁਸਾਇਟੀ ਨੂੰ, ਉਹਨੂੰ ਅਸੀਂ ਕਰਦੇ ਰਹਿੰਦੇ ਹਾਂ। ਸੋ ਮੈਂ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਅੱਗੇ ਵੀ ਹਦਾਇਤ ਕਰਦੇ ਹਾਂ ਸਾਰਿਆਂ ਨੂੰ ਕਿ ਇਸ ਦੇ ਉੱਤੇ ਪੂਰਾ ਫੋਕਸ ਨਾਲ ਕੰਮ ਕੀਤਾ ਜਾਵੇ, ਸੋ that ਕਿਸੇ ਵੀ ਤਰ੍ਹਾਂ ਦੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।